ਮੈਂ ਚੱਲਿਆ ਵਾਂ ਕਿਰਨ ਦੀਦੀ ਹੁਣਾਂ ਵੱਲ। ਮੈਂ ਕਿਹਾ ਚੱਲ ਮਿਲ ਕੇ ਆਈਏ, ਨਾਲੇ ਥੋੜ੍ਹਾ ਕੰਮ ਆ ਮੈਨੂੰ। ਤੇ ਹਨੇਰਾ ਕਾਫੀ ਹੋ ਗਿਆ ਵਾ, ਸ਼ਾਮਾਂ ਪੈ ਗਈਆਂ, ਹਨੇਰਾ ਜ਼ਿਆਦਾ ਤਾਂ ਕਿਹਾ, ਸ਼ਾਮਾਂ ਪੈ ਗਈਆਂ। ਕਿਉਂ? ਬੂਹਾ ਬੰਦ ਕਰ ਦੇ, ਪਹੁੰਚ ਗਏ। ਇਹਨੂੰ ਕਿੱਥੇ ਸਵਾਇਆ ਈ? ਭਾਈ ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ ਜੀ? ਸਤਿ ਸ਼੍ਰੀ ਅਕਾਲ। ਠੀਕ ਠਾਕ? ਹੋਰ ਠੀਕ ਠਾਕ? ਵਧੀਆ ਚਾਹੀਦਾ। ਕਹਿੰਦੇ ਆ ਭਲਵਾਨ ਸ਼ੈਤਾਨੀ ਬੜੀ ਕਰਦਾ, ਖਬਰਾਂ ਮਿਲਦੀਆਂ ਵਾ। ਹੈਂ? ਕਹਿੰਦੇ ਸ਼ੈਤਾਨੀ ਬੜੀ ਕਰਦਾ ਆ। ਹੈ ਵੈਸੇ ਚੁੱਪ ਚੁੱਪ ਜਿਹਾ ਤੇ, ਪਰ ਇਹ ਆ ਵੀ ਕੰਮ ਜ਼ਬਰਦਸਤੀ ਕਰਦਾ ਸ਼ੈਤਾਨੀ ਵਾਲਾ। ਹਾਂ, ਵਧੀਆ ਬਣ ਗਈ ਆ ਸਿਸਟਮ ਜਿਹਾ ਭਾਜੀ ਨੇ ਬਣਾਇਆ ਹੀ ਆ। ਆਹ ਬੜੀ ਵਧੀਆ ਬਣਾ ਤੀ ਐ। ਮੇਰੀ ਗੋਦੀ 'ਚ ਬੈਠ ਨਾ ਸ਼ਾਂਤ ਜਿਹਾ ਹੋ ਕੇ। ਹੈਂ? ਸ਼ਾਂਤ ਹੋ ਕੇ ਗੋਦੀ 'ਚ ਬਹਿ ਕੇ। ਜੀ ਹੁਣ ਆਪਾਂ ਚੱਲੇ ਆਂ ਜੀ, ਚੰਗਾ ਜੀ, ਸਤਿ ਸ੍ਰੀ ਅਕਾਲ। ਅਸੀਂ ਕਿਤੇ ਮੇਰਾ ਪਾਟੋ, ਚਲੋ, ਮੇਰਾ ਪਾਟੋ ਜੀ ਆਂਦੇ ਸੀ ਹੁਣ।
ਕੀ ਕਰ ਸਕਦੇ ਆਂ।
ਚੰਗਾ ਫਿਰ, ਓਕੇ। ਚੰਗਾ ਜੀ ਜੱਸੀ ਭਾਜੀ, ਓਕੇ ਜੀ। ਆਹ ਤੇ ਯਾਰ ਚੀਜ਼ ਹੀ ਮੈਂ ਕਹਿੰਦਾ ਬਹੁਤ ਬਹੁਤ ਵਧੀਆ ਬਣਾ ਤਾ ਸਿਸਟਮ ਯਾਰ। ਇਹ ਤੇ ਪੇਚ ਲਾ ਕੇ ਪੱਕਾ ਬੰਦ ਕਰਤਾ ਏ। ਉਹ ਨਹੀਂ ਨਹੀਂ, ਅੱਛਾ ਅੱਛਾ, ਓਹੋ, ਕਿਆ ਹੀ ਬਾਤ ਹੈ, ਜੰਨਤ ਹੀ ਆ ਤੇ। ਬਹੁਤ ਵਧੀਆ ਕਰਤਾ ਹੈ। ਬਸ ਇਹ ਵੀ ਥੋੜ੍ਹਾ ਪੇਂਟ ਹੋਣ ਵਾਲਾ, ਚਿੱਟਾ ਪੇਂਟ ਕਰ ਦੇਣਾ ਭਾਜੀ। ਆਹ ਬੋਰਡ ਨੂੰ ਥੋੜ੍ਹਾ ਵਧੀਆ ਹੋ ਜੇ ਹਨਾ। ਇੱਕ ਸ਼ਾਕਰ ਲੱਗਣ ਵਾਲਾ ਵਾ, ਸ਼ਾਕਰ ਵੀ ਚਾਹੀਦਾ ਲੱਗਣਾ ਵੈਸੇ ਹਨਾ। ਓਕੇ ਆ ਕੰਮ। ਹਟ ਜਾਂਦੇ ਆ, ਹਟ ਜਾਂਦੇ। ਗੋਲ ਗੱਪੇ ਲੈਣ ਵਾਸਤੇ ਆਏ ਆ ਤੇ ਇੱਕ ਸਬਜ਼ੀ ਦੇ ਪੈਸੇ ਦੇਣ ਵਾਲੇ ਸੀ, ਮੈਂ ਕਿਹਾ ਉਹ ਦੇ ਦਈਏ ਯਾਰ, ਉਹ ਦੇ ਗਏ, ਉਧਾਰ ਚੱਲਦਾ ਆਪਣਾ।
ਲੋਕਾਂ ਦਾ ਤਾਂ ਚੱਲਦਾ, ਮਤਲਬ ਪੂਰੇ ਮਿੱਤਰਾਂ ਦਾ ਉਧਾਰ ਚੱਲਦਾ।
ਉਧਾਰ ਹੀ ਚੱਲਦਾ, ਲੋਕਾਂ ਨੂੰ ਪਤਾ ਪੈਸੇ ਨਹੀਂ।
ਕੋਈ ਨਹੀਂ, ਬਿੱਟ ਲਾ ਲੈਨੇ ਆ।
ਬਿੱਟ ਲਾ ਲੈਂਦੇ ਹੁਣੇ, ਹੁਣ ਸਬਜ਼ੀ ਦੇ ਬਿੱਟ ਲਾ ਦਈਏ।
ਹੁਣੇ ਸਬਜ਼ੀ ਦੇ ਹੀ ਬਿੱਟ ਲਾ ਲੈਂਦੇ ਨੇ।
ਹਾਂ। ਇਹ ਕਿੰਨਾ ਦਾ? ਇਹ ਕੀ ਹੈ?
ਕੱਦੂ।
ਹੈਂ?
ਕੱਦੂ।
ਕੱਦੂ ਥੋੜ੍ਹੀ ਆ। ਆ ਵੇ, ਆ ਕੀ ਆ?
ਗੋਲ ਗੱਪੇ।
<laughs> ਓ ਬੱਲੇ, ਓ ਬੱਲੇ, ਗੋਲ ਗੱਪੇ ਨਾ ਦੇ। ਮੈਂ ਕਿਹਾ ਧੀ ਖਾਊਗੀ। ਹਾਂ। ਓਕੇ ਆ। ਅਸੀਂ ਲੱਗੇ ਹੁਣ ਗੋਲ ਗੱਪੇ ਖਾਣ, ਲਿਆਂਦੇ ਆ। ਇਹਨੂੰ ਲਗੋ ਪੈਂਦਾ ਵਾ। ਕੀ ਆ?
ਉੱਥੇ, ਓਏ।
ਕੀ ਆ?
ਓਏ।
ਕੀ ਆ? ਉਹਦਾ ਨਾਂ ਕੀ ਆ?
ਉਹ ਛਿਪਕਲੀ।
ਛਿਪਕਲੀ? ਕਿੱਥੇ ਆ?
ਉਹ ਕੰਧ ਤੇ ਦਾਦੀ ਦੇ।
ਅੱਛਾ, ਉਹ ਕੰਧ ਤੇ ਆ, ਉਹ ਆ? ਉਹਨੂੰ ਕੀ ਕਹਿੰਦੇ ਆ?
ਛਿਪਕਲੀ।
ਹਾਏ, ਦਾਦਾ ਨੂੰ ਦੱਸ ਗਿਆ, ਦਾਦਾ ਓਏ, ਛਿਪਕਲੀ ਆ ਗਈ ਓ।
ਦਾਦਾ, ਛਿਪਕਲੀ ਆ ਗਈ। ਦਾਦਾ, ਦਾਦਾ, ਛਿਪਕਲੀ ਆ ਗਈ ਆ।
ਭੱਜ ਗਏ, ਭੱਜ ਗਏ।
ਹੌਲੀ, ਉਸ ਟਾਈਮ ਨਹੀਂ ਤੇਰੇ ਚ ਨਾ ਮਰਵਾ ਲਈ।
ਪੁੱਠੇ ਰਾਹ ਥਾਣੀ ਜਾਂਦੀ ਏ।
ਦਾਦਾ, ਦਾਦਾ, ਛਿਪਕਲੀ ਆ ਗਈ ਏ।
ਕੀ ਦਾਦਾ ਨੂੰ ਪਹਿਲਾਂ ਬੋਲ ਕੇ ਦੱਸ, ਕੀ ਆ ਗਿਆ?
ਛਿਪਕਲੀ, ਛਿਪਕਲੀ।
ਹਾਂ। ਹਾਏ, ਦਾਦੀ ਨੂੰ ਵੀ ਕਹਿ, ਦਾਦੀ ਨੂੰ ਕਹਿ ਆ ਗਈ ਉਹ ਛਿਪਕਲੀ। ਬਾਹਰ, ਬਾਹਰ ਕੰਧ ਤੇ।
ਬਾਹਰ ਚਲ ਗਈ ਆ।
ਬਾਹਰ ਹੀ ਉਹ ਕੰਧ ਤੇ। ਹਾਂ।
ਥੱਕ ਗਈ ਆ ਤੇ ਮੇਰੇ ਗੋਡੇ ਪੀੜ ਕਰਨ ਡਏ। ਮੈਂ ਕਿਹਾ ਏਦਾਂ ਕੌਣ ਕਰਦਾ ਵਾ? ਕਹਿੰਦੀ ਦਾਦੀ ਕਰਦੀ।
ਮੱਛਰ ਖਾਣ ਡਈ।
ਕਿੱਥੇ ਆ?
ਮੱਛਰ ਖਾਣ, ਮੱਛਰ ਖਾਣ ਡਈ ਉਹ। ਉਂਗਲੀ ਫੜ ਕੇ ਲਾ ਦਾਦੀ ਨੂੰ।
ਹਾਏ, ਆ ਗਈ ਉਹ, ਉਹ ਆ ਗਈ ਉਹ। ਓਏ ਓਏ।
ਚੱਲ ਆ ਜਾ।
ਭੱਜ ਜਾ, ਭੱਜ ਜਾ। ਹਾਏ, ਛਿਪਕਲੀ ਆ ਗਈ ਉਹ। ਕਿੰਨੇ ਹੱਥ ਚੁੱਕਦੇ ਵੇਖਦਾ ਈ। ਮੈਂ ਕਿੰਨੇ ਹੱਥ ਚੁੱਕਦੀ ਆ ਵੀ।
ਕਹਿੰਦੀ ਮੇਰੇ ਗੋਡੇ ਪੀੜ ਕਰਨ ਡਏ।
ਹਾਂ।
ਮੈਂ ਕਿਹਾ ਜਾ ਵੀ ਮੰਮੀ ਨੂੰ ਦੱਸ ਕੇ ਆ, ਮੇਰੇ ਗੋਡੇ ਪੀੜ ਕਰਨ ਡਏ। ਤੇ ਪਤਾ ਨਹੀਂ ਇੱਧਰ ਆ ਗਏ, ਉਹਨੇ ਕੀ ਕਿਹਾ।
ਨਹੀਂ, ਇੱਧਰ ਪਤਾ ਨਹੀਂ ਕਦੋਂ ਦੀ ਗੱਲ।
ਤੁਹਾਡੇ ਆਉਣ ਤੋਂ ਪਹਿਲਾਂ ਹੀ ਗੱਲ।
ਅੱਛਾ, ਅੱਛਾ, ਅੱਛਾ। ਕਿੱਡੀ ਕੁ ਸੀ?
ਛੋਟੀ।
ਛੋਟੀ ਜਿਹੀ?
ਤੈਨੂੰ ਤਾਂ ਸਾਹ ਚੜ੍ਹਿਆ ਸੀ, ਤੈਨੂੰ ਡਰ ਲੱਗਦਾ, ਤੂੰ ਕਿੱਦਾਂ ਕਰਨੀ? ਸਾਹ ਚੜ੍ਹ ਗਿਆ।
ਸਾਹ ਚੜ੍ਹ ਗਿਆ ਸੀ?
ਡਰ ਲੱਗਿਆ।
ਹਾਂ।
ਪਾਪਾ, ਡਰ ਲੱਗਿਆ।
ਹਾਂ, ਡਰ ਲੱਗਿਆ ਆ। ਮੈਂ ਨਹੀਂ ਜਾਣਾ। ਨਹੀਂ, ਨਹੀਂ ਜਾਣਾ, ਮੈਂ ਨਹੀਂ ਜਾਣਾ, ਮੈਨੂੰ ਡਰ ਲੱਗਦਾ ਜੀ।
ਕਿੱਥੇ ਸੁੱਤਾ ਸੀ ਰਾਤੀਂ?
ਰਾਤੀਂ ਦਾਦੀ ਸੁੱਤਾ ਸੀ।
ਅੱਛਾ। ਉਧਰ ਵੇਖ ਪਾਪਾ ਹੋਣ।
ਬੱਛੀ ਪਾ ਕੇ ਸੁੱਤਾ ਸੀ ਦਾਦੀ ਨੂੰ? ਹੈਂ?
ਹਾਂ।
ਅੱਛਾ।
ਅੱਛਾ, ਫਿਰ ਕਿੰਨੇ ਚੁੱਕ ਕੇ ਤੈਨੂੰ ਖੜਿਆ? ਮੇਰੇ ਨਾਲ।
ਦਾਦੀ ਨੇ।
ਮੈਂ ਕਦੋਂ ਚੁੱਕਿਆ ਸੀ? ਪਾਪਾ ਨੇ ਖੜਿਆ ਚੁੱਕ ਕੇ। ਪਾਪਾ ਨੇ ਖੜਿਆ ਚੁੱਕ ਕੇ।
ਫਿਰ ਮੈਂ ਬੱਛੀ ਪਾ ਕੇ ਚੁੱਕ ਕੇ ਲੈ ਗਿਆ ਹਰਗੁਣ ਨੂੰ।
ਅੱਛਾ, ਚੱਲ ਤੇਰੇ ਪਾਪਾ ਦਾ ਨਾਂ ਕੀ?
ਦੀਪੂ।
ਤੇ ਮੰਮੀ ਦਾ ਨਾਂ ਕੀ?
ਸੰਦੀਪ।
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 ਬਈ ਕਿੱਡਾ
ਤੇ ਦਾਦਾ ਦਾ ਨਾਂ ਕੀ ਆ?
ਡੈਡੀ।
ਡੈਡੀ।
ਦਾਦਾ ਦਾ ਨਾਂ ਡੈਡੀ ਆ? ਤੇ ਦਾਦੀ ਦਾ ਨਾਂ?
ਮੰਮੀ।
ਮੰਮੀ ਆ? ਐ ਤੇਰੀ। ਹੈਂ? ਤੇ ਤੇਰੀ ਮੰਮਾ ਦਾ ਨਾਂ ਕੀ ਆ?
ਸੰਦੀਪ।
ਸੰਦੀਪ।
ਕਿੱਡਾ ਸੋਹਣਾ।
ਅੱਛਾ। ਤੇ ਹਰਗੁਣ ਦਾ ਨਾਂ ਕੀ ਆ?
ਮੇਰਾ ਨਾਂ ਰਜਵੰਤ ਕੌਰ।
ਰਜਵੰਤ ਕੌਰ।
ਅੱਛਾ, ਤੇਰਾ ਨਾਂ ਕੀ ਆ? ਕਿੱਥੇ ਆ ਧੀ ਸੋਨਾ? ਰੈਡੀ ਹੋ ਗਿਆ? ਪਿੱਛੇ ਨੂੰ ਮੂੰਹ, ਇੱਧਰ ਨੂੰ ਮੂੰਹ ਕਰੋ। ਆਹ ਕੀ ਲਾਇਆ ਵਾ?
ਪਿੱਟੀ ਛਨ ਛਨ ਲੱਦਾ ਜੀ। ਇਹ ਸੰਦੀਪ ਹੋਣ ਡਈ ਆ ਤਿਆਰ ਤੇ ਇਹ ਚੱਲੀ ਆ ਆਪਣੀ ਜਿੱਥੇ ਜਾ ਸਿੱਖਣ ਜਾਂਦੀ, ਮੇਕਅਪ ਦਾ ਕੋਰਸ ਕਰਦੀ ਆ ਤੇ ਚੱਲੀ ਆ। ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਕਿੱਦਾਂ ਸਾਰੇ, ਕਾਇਮ ਹੋ? ਤੇ ਮੈਂ ਵੀ ਰੈਡੀ ਹੋ ਗਿਆ, ਪੱਗ ਬੰਨ੍ਹ ਲਈ ਆ ਤੇ ਪੈਂਟ ਹੁਣ ਪਾ ਲਈਏ ਵੀ। ਅੱਜ ਇਹਨੂੰ ਸਲੂਨ ਤੇ ਚਲਾ ਕੇ ਵੇਹਨੇ ਭਲਾ। ਮੁੰਡੇ ਕਹਿੰਦੇ ਸੀ ਚਲਾਉਣਾ 10 ਮਿੰਟ ਤੇ ਇਹਨੂੰ ਲੈ ਜਾਂਦੇ ਤੇ ਸਲੂਨ ਚਲਾ ਲੈਣਗੇ ਉਹ। ਕੀ ਕਰਾਂ? ਬੂਹਾ ਖੋਲਾਂ? ਚੱਲ ਜਾ, ਜਾ, ਮੈਂ ਨਹੀਂ ਬਾਹਰ ਜਾਣਾ, ਤੂੰ ਜਾਂਦੀ ਰਹਿ ਬਾਹਰ। Okay bye. ਖਾਓ, ਖਾਓ, ਖਾਓ ਤੁਸੀਂ, ਖਾ ਲਓ, ਖਾ ਲਓ, ਖਾ ਲਓ। ਹਰਗੁਣ ਡਈ ਆ ਕਰਵਾਉਣ ਲੱਗੀ ਹੁਣ ਆਪਣਾ ਨੇਲ ਪੇਂਟ ਲੱਗ ਗਈ, ਹੁਣ ਨੇਲ ਆਰਟ ਕਰਾਊਗੀ। ਹੁਣੇ ਲਿਆ ਕੇ ਤੇ ਚੀਜੀ। ਨਾ ਤੂੰ ਕਰਨਾ, ਬਾਹਰ ਚੱਲੀ ਤੂੰ। ਹੁਣ ਕਿਹੜਾ ਮੀਂਹ ਆਉਣ ਡਿਆ? ਮੰਮੀ ਅੱਖਾਂ 'ਚ ਮਰਵਾ ਪੈਣੀ, ਗਾਂਹ ਕਰਕੇ ਕਰ। ਹਾਂਜੀ, ਕੀ ਹਾਲ ਜੇ? ਤੇ ਅੱਜ ਚੱਲੇ ਆ, ਮੈਕਬੁੱਕ ਕਹਿੰਦੇ ਓਏ, ਹਨਾ ਯਾਰ? ਆਪਾਂ ਸਿੱਧਾ ਕਹਿੰਦੇ ਅਸੀਂ ਲੈਣ ਚੱਲੇ ਆ ਆਪਣਾ ਲੈਪਟਾਪ ਐਪਲ ਦਾ ਬਸ। ਬਾਕੀ ਉੱਥੇ ਜਾ ਕੇ ਪਤਾ ਲੱਗ ਮੈਕਬੁੱਕ ਕਹਿੰਦੇ ਕੀ ਕਹਿੰਦੇ। ਤੇ ਸੋ ਮੈਂ ਚੱਲਿਆ ਨਾਲ ਜੱਸੀ, ਹਰਗੁਣ ਹੁਣ ਸੌਂ ਗਈ ਆ, ਇਹ ਇੱਥੇ ਰਹੂਗੀ ਤੇ ਸੰਦੀਪ ਨੂੰ ਨਾਲ ਲੈ ਚੱਲਦੇ ਆ। ਇਹ ਕਹਿੰਦੀ ਮੈਂ ਨਹੀਂ ਜਾਣਾ। ਮੈਂ ਕਿਹਾ ਚੱਲ ਵੀ, ਕਿਉਂ ਨਹੀਂ ਜਾਣਾ? ਖੁਸ਼ੀਆਂ ਵਿੱਚ ਵੀ ਸ਼ਾਮਲ ਹੋਣਾ ਚਾਹੀਦਾ ਕਿ ਨਹੀਂ ਜੱਸੀ? ਹਾਂ, ਹਾਂਜੀ।
ਸੁੱਤੀ ਘੜੀ ਮੈਂ ਵੀ ਸੋ ਜਾਣਾ।
ਕਦੀ ਕਦੀ ਤੇ ਵੈਸੇ ਮੈਂ ਸਿਆਣੀ ਗੱਲ ਕਰ ਹੀ ਦਿੰਦਾ ਆ, ਤੇ ਨਹੀਂ? ਹਾਂਜੀ, ਚੱਲ ਆ ਚਲੀਏ। ਅੱਧਿਆਂ ਨੂੰ ਤੇ ਉਦਾਂ ਹੀ ਨਹੀਂ ਰੁਪਈਆ ਇਕੱਠਾ ਹੋਣਾ।
ਬਿੱਟ ਲਾਈ ਦੀ ਆ, ਬਿੱਟ।
ਹਾਂ, ਆਹ ਵੀਰ ਨੂੰ ਪੂਰਾ ਪਤਾ ਕੀ ਕਰੀਦਾ ਆ।
ਵੀਰ, ਬਿੱਟ ਲਾਈ ਦੀ।
ਤੇ ਜੇ ਕਿਸੇ ਨੇ ਪਾਉਣੇ ਆ ਤੇ ਫਿਰ ਇੰਸਟਾਗ੍ਰਾਮ ਤੇ ਤੁਸੀਂ ਚੱਲ ਜਿਓ, ਠੀਕ ਹੈ? ਕਿਉਂਕਿ ਇੱਥੇ ਯੂਟਿਊਬ ਤੇ ਮੈਂ ਨਹੀਂ ਦੱਸ ਸਕਦਾ, ਤਾਂ ਕਰਕੇ ਇੱਥੇ ਅੱਗੇ ਸਟ੍ਰਾਈਕ ਆਈ ਹੈ ਭਰਾਵਾ, ਬੜਾ ਔਖਾ ਰਿਹਾ ਕੰਮ, ਮਸਾਂ ਕਦੇ ਜਾ ਕੇ ਸੋਲਵ ਕੀਤਾ ਸਾਰਾ ਸਿਸਟਮ। ਤੇ ਹੁਣ ਤੁਸੀਂ ਮੇਰੇ ਉੱਤੇ ਆ ਜਾਓ, ਇੰਸਟਾਗ੍ਰਾਮ ਤੇ ਆ ਜਾਓ, ਠੀਕ ਹੈ, deep Matharu. ਉੱਥੇ ਪੂਰਾ ਤੁਹਾਨੂੰ ਮੈਂ ਵੀਡੀਓ ਪਾਈ ਹੋਈ ਆ ਸ਼ਾਰਟ ਦੇ ਵਿੱਚ, ਤੁਹਾਨੂੰ ਪਤਾ ਲੱਗ ਜੂ ਕਿਵੇਂ ਕਮਾਉਣਾ ਹੈ। ਬਿੱਟ ਲੱਗਦੀ ਆ 5 ਮਿੰਟਾਂ ਦੇ, 5 ਮਿੰਟ ਵੀ ਨਹੀਂ, 5 ਸੈਕਿੰਡਾਂ 'ਚ ਆ। ਨਹੀਂ?
ਫੇਰ ਇੱਕ ਤੁਹਾਨੂੰ ਬਿੱਟ ਲਾ ਕੇ ਵਿਖਾਵਾਂਗੇ।
ਆ, ਪਰ ਇੰਸਟਾਗ੍ਰਾਮ ਤੇ।
ਹਾਂ, ਇੰਸਟਾਗ੍ਰਾਮ ਤੇ ਇੱਥੇ ਨਹੀਂ ਲਾਉਣੀ।
ਹਾਂ। ਲੈ ਵੀ ਹੁਣ ਆਪਾਂ ਚੱਲ ਪਏ ਆ ਘਰੋਂ ਤੇ ਲੈ ਗਏ ਵੀ ਲੈਪਟਾਪ ਵਧੀਆ ਜਿਹਾ, ਨਾਲ ਨਾਲ ਲੈ ਗਏ ਆ ਜੱਸੀ ਭਰਾ ਨੂੰ ਆਪਣੇ ਨੂੰ। ਤੇ ਸਾਰੇ ਕਹਿੰਦੇ ਨਾਲ ਹੁੰਦਾ ਇਹ, ਫਿਰ ਯਾਰ ਹੁਣ ਭਰਾ ਆ ਆਪਣਾ, ਠੀਕ ਨੀ, ਤਾਏ ਮੇਰੇ ਦਾ ਪੁੱਤਰ ਆ ਤੇ ਫਿਰ ਨਾਲ ਕਿਉਂ ਨਾ ਹੋਵੇ, ਕਿ ਨਹੀਂ ਜੱਸੀ? ਕਈਆਂ ਨੂੰ ਲੋਕੇਸ਼ਨ ਨਹੀਂ ਪਤਾ ਹੁੰਦੀ, ਬਟਾਲਾ ਸ਼ਹਿਰ ਆ, ਹਸਨੀ ਦਾ ਪੁਲ ਮਗਰ ਰਹਿ ਗਿਆ ਵਾ ਤੇ ਇੱਧਰ ਆ ਗਿਆ ਆਪਣਾ ਖਾੜਾ, ਠੀਕ ਹੈ, ਹਨੂਮਾਨ ਖਾੜਾ। ਤੇ ਇੱਧਰ ਚੱਲੇ ਹੁਣ ਆਪਾਂ ਅੱਗੇ। ਅੱਗੇ ਆ ਜਾਣੀ ਚਿੱਟੀ ਗਰਾਊਂਡ। ਚਿੱਟੀ ਗਰਾਊਂਡ ਦੇ ਸਾਹਮਣੇ ਡੋਮੀਨੋਜ਼ ਤੇ ਉੱਥੇ ਜਿਹੜੀ ਉਹ ਪਾਰਕਿੰਗ ਬਣੀ ਹੋਈ ਗੱਡੀਆਂ ਲਾਉਣ ਵਾਸਤੇ, ਉਹਦੇ ਅੰਦਰ ਆ ਦੁਕਾਨ, ਠੀਕ ਆ, ਅਮਿਤ ਕੰਪਿਊਟਰ। ਇਹਦੇ ਅੰਦਰ ਆ ਜਿਹੜੀ ਸਾਈਡ ਤੇ ਆ, ਪੈਟਰੋਲ ਪੰਪ ਦੇ ਨਾਲ ਜਿਹੜੀ ਮਾਰਕੀਟ ਆ ਅਗਲੇ ਬੰਨੇ, ਇਹਦੇ ਅੰਦਰ ਜਾਣਾ ਆਪਾਂ ਇੱਧਰਲੀ ਸਾਈਡ, ਰਾਈਫਲ ਦੇ ਨਾਲ ਹੀ।
ਦੇਖੀ ਜਾ, ਮੈਂ ਕਹਿੰਦਾ ਗੱਡੀ, ਮੈਂ ਕਹਿੰਦਾ ਵੇਖੀ ਸਹੀ ਲਵਾਵਾਂਗੇ, ਗੱਡੀ ਕਿਉਂ ਨਾ ਲੱਗੂਗੀ। ਹੁਣੇ ਵੇਖੀ ਜਾਏ ਬਸ ਤੁਸੀਂ, ਠੀਕ ਹੈ, ਲੋਕੇਸ਼ਨ ਵਗੈਰਾ ਸਾਰੀ। ਆਹ ਡੋਮੀਨੋਜ਼ ਆ ਗਿਆ ਤੇ ਇਹਦੇ ਅੰਦਰ, ਠੀਕ ਹੈ, ਉਹ ਸਾਹਮਣੇ ਅਮਿਤ ਕੰਪਿਊਟਰ ਐ ਵਲੇ ਦੇ ਨਾਲ ਜੋੜ ਕੇ ਲਾਤੀ ਹੈ ਗੱਡੀ, ਠੀਕ ਹੈ। ਤੇ ਉਹ ਭਰਾ ਆਪਣਾ ਅਮਿਤ ਕੰਪਿਊਟਰ ਉਹ ਜੇ ਸਾਈਡ ਤੇ ਦੇਖਿਆ। ਲੈ ਵੀ ਭਾਜੀ ਹੁਣੀ ਆ ਗਏ ਆ ਤੇ ਸਾਡੀ ਵੇਟ ਬਹੁਤ ਕਰਾਈ ਫਿਰ ਭਾਜੀ ਹੁਣਾਂ ਨੇ, ਕਿ ਨਹੀਂ? ਲੈ ਵੀ ਸਿੱਧੂ ਚੱਲ ਗਿਆ।
ਉਹ ਵੀ ਲੈ ਲਿਆ ਲੈਪਟਾਪ।
ਚੱਲਣ ਡਿਆ।
ਹੁੰਦੀ ਹੈ।
ਠੀਕ ਹੈ, ਓਕੇ।
ਹੁਣ ਮੈਂ ਐਪਲ ਦੇ ਹੈੱਡਫੋਨ ਵੀ ਆ।
ਭਾਜੀ ਨੂੰ ਮੈਂ ਕਿਹਾ ਲੈਪਟਾਪ ਥੋੜੀ ਸੈਟਿੰਗ ਜੀ ਕਰ ਦੋ, ਉਹ ਕਰਕੇ ਦੇਣ ਦੇ ਮੈਂ ਸੈਟਿੰਗ।
ਭਾਈ ਥੋੜਾ ਕੰਮ ਨਾ ਸੌਖਾ ਜਿਹਾ ਕਰ ਦੋ, ਇਹਦੀ ਅੱਖਾਂ ਗਾੜੀ ਫਟਾਫਟ ਹੀ ਆ ਜੇ।
ਮੈਂ ਕਿਹਾ ਵੀ
ਹਾਂ, ਅੱਖਾਂ ਗਾੜੀ ਮਿੰਟ ਵੀ ਭਾਜੀ, ਫਿਰ ਭਾਜੀ ਨੂੰ ਰੱਖ ਲੈਂਦੇ ਚਲਾਉਣ ਵਾਸਤੇ ਹੈਂ।
ਅੱਖਾਂ ਗਾੜੀ ਮਿੰਟੋ ਮਿੰਟ ਹੀ ਮਾਰਨਾ। ਨਹੀਂ ਨਹੀਂ, ਹੱਥ ਰਾ ਜੀ
ਆ ਇੱਧਰ ਲਾਓ ਤੁਸੀਂ ਭਾਜੀ, ਆਪਣੀ ਉਂਗਲ ਲਾਓ, ਇੱਧਰ ਆਓ।
ਹਾਂਜੀ, ਲੈ ਆਗ ਬਣੀ ਆ।
ਉਹ ਆਂਦੀ ਪਲਾਸਟਿਕ ਦੀ ਚੌਕੀ ਆ ਤੇ ਉਹਨੂੰ।
ਹਾਂ, ਸਤਿ ਸ਼੍ਰੀ ਅਕਾਲ ਜੀ। ਨਿੱਕੀ ਨਿੱਕਰ ਉਧਰ ਹੋਣੀ ਆ।
ਨਹੀਂ, ਉਹ ਡਾਈਪਰ ਸੱਚ।
ਅੱਛਾ, ਲੈ ਵੀ ਲੈਣ ਦਾ ਹੁਣ ਲੈਪਟਾਪ ਘਰੇ ਆਪਾਂ।
ਇੱਕ, ਦੋ, ਤਿੰਨ। ਕਰੋ ਜੀ, ਚੈੱਕ ਕਰੋ।
ਨਹੀਂ, ਆਈਫੋਨ ਵਾਲਾ ਲੈਪਟਾਪ ਹੀ ਇਹ, ਮੈਕਬੁੱਕ, ਮੈਕਬੁੱਕ।
ਆਪੇ ਆਪੇ ਬਤਾਉਣਾ।
ਇਹ ਕੀ ਲੈਂਦਾ ਹਰਗੁਣ? ਲੈਪਟਾਪ। ਅੱਛਾ,
ਹਮਾਰੀ ਅੰਗੂਠਾ ਲਾਈ ਮਾੜਾ ਜਿਹਾ।
ਅੰਗੂਠਾ ਲੱਗੀ ਮਾੜਾ ਜਿਹਾ।
ਇਹ ਲੱਗੇ ਆਧਾਰ ਕਾਰਡ ਸਕੈਨ ਹੁਣ। ਇਹ ਕਿੰਨਾ ਸੋਹਣਾ ਲੈਪਟਾਪ।
ਲੈ ਵੀ ਖੁੱਲ ਗਿਆ। ਸਲਿਮ ਵੇਖੋ ਕਿੰਨਾ ਜਿਹਾ।
ਸਲੇਟ।
ਇਹ ਕਿੱਦਾਂ ਛੋੜਾ?
ਲੈ ਡੈਡੀ ਨੂੰ ਆ ਗਿਆ ਫੋਨ। ਡੈਡੀ ਨੂੰ। ਲੈ ਵੀ ਹੁਣ ਪਤਾ ਲੱਗਾ ਵਾ ਬੁੱਕ ਪ੍ਰੋ। ਲੈ ਭਰਾ ਵੀ ਆ ਗਏ ਆ, ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ। ਠੀਕ ਆ, ਸਾਨੂੰ ਵੀ ਰੱਬ ਨੇ ਇੰਨੇ ਜੋਗੇ ਕੀਤਾ ਵਾ ਕਿ ਨਹੀਂ ਵੀ। ਇਹ ਲਿਆ ਲੈਪਟਾਪ 1.5 ਲੱਖ ਦਾ, ਮੈਕਬੁੱਕ ਅਸੀਂ 1.5 ਲੱਖ ਦਾ ਲੈ ਕੇ ਆਏ ਹਾਂ।
ਆਹਾ, ਚਲੋ ਕਰੋ ਕਰੋ ਕਰ ਲੈ।
ਬੈਟਰੀ ਬੈਟਰੀ ਹਾਂ, ਕਿਆ ਕਹਿਣਾ ਭਾ?
ਆਹੋ।
ਬੜਾ ਕਿਹੜਾ ਲੈਪਟਾਪ?
ਐਪਲ। ਇਹ ਮੁੱਲ ਭਲਾ ਕਾਹਦਾ, ਬਸ ਇਹ ਆ ਚੀਜ਼ ਵਾ ਪੈਸੇ ਲੈ ਜਾਂਦੀ ਆ।
ਇੰਨੇ ਪੈਸੇ ਲਵਾਤੇ ਹੀ ਓ।
ਇੰਨੇ ਪੈਸੇ ਲਵਾਏ ਬਸ ਇੰਨੇ ਹੀ।
ਬਸ।
ਚਾ ਦੋ ਇਹਨੂੰ, ਇਹਨੂੰ ਚਲਾਓ। ਚਾਓ, ਚਾਓ। ਓ ਬੱਲੇ, ਵਧੀਆ ਚੱਲਦਾ ਆ, ਵਧੀਆ ਚੱਲਦਾ। ਅੱਛਾ, ਮਜ਼ਾ ਆਉਂਦਾ ਆ? ਮਜ਼ਾ ਆਉਂਦਾ, ਮਜ਼ਾ ਆਉਂਦਾ। ਇਹ ਕੀ ਚੱਲਦਾ ਵਾ, ਗਾਣਾ ਚੱਲਦਾ? ਲੈ ਵੀ ਇਹਦੇ ਨਾਲ ਕਨੈਕਟ ਕੀਤਾ ਆ ਬਕਸੇ, ਬੜਾ ਵਧੀਆ ਆਵਾਜ਼ ਆਉਂਦੀ, ਹੁਣ ਸਗੋਂ ਆਵਾਜ਼ ਹੀ ਵੱਧ ਗਈ ਆ। ਪਤਲਾ ਵੇਖੋ ਭਾਜੀ ਕਿੰਨਾ ਆ। ਨਾਲ ਗਿਫਟ ਮਿਲਿਆ। ਹਰਗੁਣ ਦਾ ਫੇਵਰੇਟ ਗਾਣਾ ਲਾਤਾ। ਕਿਹੜਾ ਗਾਣਾ ਲੱਗਾ ਭਲਾ ਇਹ? ਹਾਂ। ਲੈ ਭਰਾ ਡਿਆ ਵਾ ਐਡੀਟਿੰਗ ਕਰਨ ਡਿਆ ਆ। ਮੈਂ ਕਿਹਾ ਵੀ ਇੱਕ ਰੀਲ ਜਰਾ ਐਡਿਟ ਕਰਦੇ, ਇਹਨੂੰ ਥੋੜਾ ਵੱਤਰ ਜ਼ਿਆਦਾ ਆ। ਇਹ ਡਿਆ ਬਾਈ।
ਚੈੱਕ ਕਰਿਓ ਮਾੜੀ ਜਿਹਾ, ਸੈਂਪਲ ਚੈੱਕ ਕਰਿਓ।
ਲੈ ਵੀ ਇੱਥੇ, ਹਾਂਜੀ, ਹਾਂਜੀ। ਨਹੀਂ, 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 ਮਿਕਸ ਕਰਨੀ, ਮਿਕਸ। ਸਬਜ਼ੀ ਲੈਣ ਆਏ ਅਸੀਂ। ਹੋਰ ਕੋਈ ਲੈਣਾ ਖਾਣ ਵਾਸਤੇ? ਮੁੰਡੇ ਰੜਕ ਪਈ ਜਾਂਦੀ, ਅੱਖ 'ਚ ਨਾ ਮੱਛਰ ਪੈ ਗਿਆ ਮੁੰਡੇ ਦੇ। ਮਸਾਂ ਬਚਿਆ ਮੁੰਡਾ।
ਬਚਿਆ, ਜਹਾਜ਼ ਵੱਜਾ ਸੀ ਅੱਖ 'ਚ।
ਹਾਂ, ਕੋਈ ਖਾਣੀ ਆਈਸਕ੍ਰੀਮ ਕੋਈ?
ਰਹਿਣ ਦੇ, ਮੇਰਾ ਨਹੀਂ ਜੀ ਕਰਨ ਡਿਆ ਖਾਣ ਨੂੰ।
ਚੱਲ ਰਹਿਣ ਦੇ। ਲੈ ਵੀ ਘਰੇ ਆਏ ਆ ਥੋੜੇ ਟਾਈਮ ਵਾਸਤੇ। ਮੈਂ ਕਿਹਾ ਗੱਡੀ ਲਾ ਦਈਏ ਭਰਾਵਾ, ਗੱਡੀ ਬਾਹਰ ਗਲੀ 'ਚ ਲੱਗੀ ਆ। ਉਹ ਲਾ ਦਈਏ, ਨਾਲੇ ਲੈਪਟਾਪ ਲੈ ਲਈਏ, ਜੱਸੀ ਆ ਰਹਿਣਾ ਰਾਤ।
ਐਪਲ ਵਾਲਾ ਲੈਪਟਾਪ।
ਨਹੀਂ, ਦੂਜਾ, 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 ਦੂਜਾ ਲੈਣਾ ਲੈਪਟਾਪ। ਇਹ HP ਦਾ ਕਿਹੜਾ ਹੁੰਦਾ?
HP।
HP। ਨਹੀਂ ਯਾਰ, ਬਾਹਰੋਂ ਖੁੱਲ੍ਹਾ ਆ, ਖੁੱਲ੍ਹਾ ਹੀ। ਆ ਗਿਆ ਸਮਾਨ ਆਪਣਾ, ਵੇਖੋ। ਇਹ ਪੂਰਾ ਸਮਾਨ ਲਿਆਂਦਾ ਸਾਰਾ ਹੀ, ਕਰੇਲੇ ਲਿਆਂਦੇ ਨੇ ਭਰਾ ਸੁੱਖ ਨਾਲ, ਦੁੱਧ ਲਿਆਂਦਾ ਆ, ਇਹ ਦਵਾਈ ਲਿਆਂਦੀ ਆ, ਨਿੰਬੂ, ਲੈਪਟਾਪ, ਸਾਰਾ ਪ੍ਰਬੰਧ ਕੀਤਾ ਪੁੱਤ ਤੇਰਾ ਪੂਰਾ। ਇਹ ਪ੍ਰਬੰਧ ਆ ਪੂਰਾ, ਨਾਈਟ ਪ੍ਰਬੰਧ। ਇਹ ਮੇਰੇ ਕੋਲ ਹੈਗਾ ਪੁਰਾਣਾ ਲੈਪਟਾਪ, ਪੁਰਾਣਾ ਸੀਗਾ ਇਹ ਮੇਰਾ। ਇੱਧਰ ਮੁੰਡੇ ਨੇ ਚਾਅ ਹੀ ਬੜਾ, ਮੁੰਡਾ ਬਾ ਐਡੀਟਿੰਗ ਕਰੀ ਜਾਣ ਡਿਆ, ਕਰੀ ਜਾਣ, ਹਟਣ ਨਹੀਂ ਡਿਆ ਬਸ।
ਬਸ, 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 ਬਸ।
ਬਾਕੀ ਇੰਸਟਾਗ੍ਰਾਮ ਦੇ।
ਸਵੇਰੇ 3 ਵਜੇ ਤੱਕ ਪੈ ਗਈ।
ਹਾਂ, ਇੱਧਰ ਇਹ ਵੀ ਉੱਠ ਕੇ ਜਾਣਾ ਪੈਂਦਾ ਮਾਸੀ ਹੁਣਾਂ ਦੇ, ਕਿਉਂਕਿ ਉੱਧਰ ਉਹ ਕੈਟਲ ਲੱਗ ਜਾਂਦੀ ਘਰੇ ਸਾਡੇ, ਤੇ ਇੱਥੇ ਰਸੋਈ ਚ ਆਉਣਾ ਪੈਂਦਾ ਦੁੱਧ ਗਰਮ ਕਰਨ ਵਾਸਤੇ। ਚਲੋ ਕੋਈ ਨਹੀਂ, ਮੈਂ ਵੀ ਵਿਹਲਾ ਸੀ। ਇਹ ਸਹੀ ਹੈ ਗੱਲ। ਚਲੋ ਠੀਕ ਆ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕਿਵੇਂ ਲੱਗਾ ਅੱਜ ਦਾ ਵਲੌਗ, ਸਾਰੇ ਜਣੇ ਜ਼ਰੂਰ ਕਮੈਂਟਾਂ ਦੇ ਵਿੱਚ ਵਧਾਈਆਂ ਦੇ ਦਿਓ ਫਿਰ, ਵਧਾਈਆਂ। ਤੇ ਬਾਕੀ ਲਵ you ਸਾਰੇ ਜਣਿਆਂ ਨੂੰ, ਮਿਲਦੇ ਆਂ ਸਵੇਰੇ, ਸਤਿ ਸ੍ਰੀ ਅਕਾਲ। ਮੈਂ ਤਾਂ ਅੱਖ 'ਚ ਉਂਗਲ ਮਾਰ ਬਹਿਣ ਲੱਗਾ ਸੀ।